मैं तो सपने देख रहा था घर का, उठा तो दिखा अरे शिमला में है।
ਇੱਥੋਂ ਆਪਾਂ ਨੂੰ ਚੰਡੀਗੜ੍ਹ ਦੀ ਸਿੱਧੀ ਬੱਸ ਨਹੀਂ ਮਿਲਦੀ ਤੇ ਵੀਰ ਨੇ ਪਹਾੜੀ ਚੜ੍ਹਨੀ ਆ ਨਾ, ਆ ਬੈਸਟ ਤਰੀਕਾ।
आसान लग रहा है।
ਹਾਂ, ਲੋਅਰ ਬਾਜ਼ਾਰ ਹਨਾ, ਜਿਹਨੂੰ ਪਰੌਠੇ ਵਾਲੀ ਗਲੀ ਕਹਿੰਦੇ ਆ। ਇੱਥੇ ਸਾਰਾ ਕੁਝ ਖਾਣ ਪੀਣ ਨੂੰ ਮਿਲ ਜੂਗਾ, ਜੇ ਕਿਸੇ ਨੇ ਆਉਣਾ ਪਰੌਠੇ ਵਾਲੀ ਗਲੀ ਚ ਆ ਜਾਓ। ਪਨੀਰ ਆ, ਗੋਭੀ ਆ ਨਾ, ਆਲੂ ਆ, ਪਿਆਜ਼ ਆ, ਸਾਰੀ ਚੀਜ਼ ਪਾਈ ਹੋਈ ਆ। ਜੀ ਦੋਸਤੋ, ਕੀ ਹਾਲ ਚਾਲ ਆ? ਹੋਪ ਸੋ ਸਾਰੇ ਵਧੀਆ ਹੋਵੋਗੇ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਤੇ ਇੱਕ ਨਵੀਂ ਵੀਡੀਓ ਚ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ। ਤਕਰੀਬਨ ਸਵੇਰੇ ਉੱਠ ਖੜੇ ਸੀ 5:30 ਵਜੇ ਹਨਾ। ਰਾਤ ਗੱਲਾਂ ਬਾਤਾਂ ਮਾਰੀ ਗਿਆ, ਕਾਫੀ ਲੇਟ ਹੋ ਗਏ ਹਨਾ। ਤੇ ਇੱਥੋਂ ਦੀ ਲੋਕਲ ਮਾਰਕੀਟ ਆ, ਤੁਹਾਨੂੰ ਦਿਖਾਈ ਦਿੱਤੇ ਹਨਾ। ਤੇ ਹਲੇ ਤਕਰੀਬਨ ਬੰਦ ਹੀ ਪਈ ਆ। ਅਸੀਂ ਸਾਰੇ ਸਾਰੇ ਕਵਰ ਕਰਕੇ ਫਿਰ ਸਾਰੇ ਹੀ ਮੁੜਨਾ ਨਾ, ਵਾਪਸ ਕਰਨਾ। ਤੇ ਆਹ ਵਿਊ ਵਗੈਰਾ ਚੈੱਕ ਕਰ ਲਓ ਹਨਾ, ਸਵੇਰ ਦਾ ਵਿਊ ਹੈ ਇਹ।
बस स्टैंड से और अच्छा है।
ਹਾਂ, ਚਲੋ ਬੱਸ ਸਟੈਂਡ ਚੱਲਦੇ ਆ ਨਾ, ਨਾਲੇ ਬੱਸ ਵਗੈਰਾ ਪਤਾ ਕਰ ਲਈਏ। ਹਾਂ ਵੀ ਕਿੰਨੇ ਵਜੇ ਤੁਰਨਾ।
कहाँ की बस मिलती है, कितने बजे टाइम
हाँ, टाइमिंग ही बताएंगे। रात को नींद बढ़िया आ गई थी?
हाँ।
बढ़िया पूरी?
बढ़िया है।
पता ही नहीं लगा।
मैं तो सपने देख रहा था घर का, उठा तो दिखा अरे शिमला में है। <laughs> सच में।
अभी ਹਲੇ ਮੌਸਮ ਵਧੀਆ ਨਾ? ਮੌਸਮ ਵਗੈਰਾ ਵਧੀਆ ਹੈ।
हाँ, बढ़िया।
ਹਾਂ, ਕੁਛ ਨਹੀਂ ਪਤਾ ਲੱਗਿਆ।
अभी तो सुबह अब दोपहर में देखते हैं कैसा रहता है मौसम।
ਹਾਂ, ਬਸ 10-11 ਵਜੇ ਵਾਪਸੀ ਕਰ ਲੈਣੀ ਆਪਾਂ, ਕਿਉਂਕਿ ਫਿਰ ਜਾਣਾ ਵੀ ਅੱਗੇ ਹਨਾ, ਫਿਰ ਨਹੀਂ ਲੇਟ ਹੋ ਜਾਏਗਾ ਕਾਫੀ। ਚਲੋ ਕਰਦੇ ਹਾਂ ਬੱਸ ਵਗੈਰਾ ਪਤਾ, ਫਿਰ ਤੁਹਾਨੂੰ ਦੱਸਦੇ ਹਾਂ ਸਾਰਾ ਕੁਝ। ਲਓ ਜੀ, ਸ਼ਿਮਲੇ ਦਾ ਪੁਰਾਣਾ ਬੱਸ ਸਟੈਂਡ ਹੈਗਾ, ਓਲਡ ਬੱਸ ਸਟੈਂਡ। ਹੁਣ ਤਾਂ ਵਧੀਆ ਰੈਨੋਵੇਟ ਵਗੈਰਾ ਕਰਤਾ, ਸੋਹਣਾ ਬਣਾਤਾ। ਹੁਣ ਤੁਹਾਨੂੰ ਵਿਊ ਵਿਖਾਉਂਦੇ ਹਾਂ ਇੱਥੋਂ। ਬੱਸ ਸਟੈਂਡ ਤੋਂ ਤੁਹਾਨੂੰ ਵਿਊ ਵਿਖਾਉਂਦੇ ਆਂਗੇ, ਬੜਾ ਘੈਂਟ ਆਈ ਜਾਂਦਾ। ਤਕਰੀਬਨ ਸਾਹਮਣੇ ਦੇਖੋ ਗੁਰਦੁਆਰਾ ਸਾਹਿਬ ਆ ਨਾ, ਵਾਕਿੰਗ ਡਿਸਟੈਂਸ ਤੇ ਹੀ ਆ ਸਾਰਾ। ਆ ਗੁਰਦੁਆਰਾ ਸਾਹਿਬ ਆ, ਇੱਥੇ ਆਪਾਂ ਸੀਗੇ, ਧਰਮਸ਼ਾਲਾ ਸੀਗੀ ਉਹ ਸਾਹਮਣੇ ਉਸ ਸਾਈਡ। ਤੇ ਹਾਂ, ਵਿਊ ਵੇਖੋ, ਦਿਲ ਲੁੱਟਦੇ ਆ।
ਲੋ ਵੀ ਚੈੱਕ ਕਰੋ ਤੁਸੀਂ।
ਵਿਊ ਨੇ ਤਾਂ ਦਿਲ ਲੁੱਟ ਰੱਖਿਆ।
ਸਹੀ ਗੱਲ ਆ ਵੀਰੇ, ਇਹਦੇ ਕਰਕੇ ਹਨਾ ਦਿਲ ਖੁਸ਼ ਹੋ ਜਾਂਦਾ ਬੰਦੇ ਦਾ।
ਇਸ ਟਾਈਮ ਤਕਰੀਬਨ 6:45 ਦਾ ਟਾਈਮ ਹੈਗਾ ਤੇ
ਵਿਊ ਪੁਆਇੰਟ ਹੀ ਆ ਬਈ ਇਹ, ਇੱਥੇ ਖੜ ਕੇ ਆਪਾਂ ਵਿਊ ਦਾ ਨਜ਼ਾਰਾ ਲੈ ਸਕਦੇ।
ਸਾਹਮਣੇ ਸਨਰਾਈਜ਼ ਹੋ ਰਿਹਾ ਆਪਣੇ, ਦੇਖ ਸਕਦੇ ਹੋ ਤੁਸੀਂ।
ਇੱਧਰ ਸੂਰਜ ਚੜ੍ਹਦਾ ਪਿਆ ਵਾ, ਚੜ੍ਹਦੇ ਸੂਰਜ ਨੂੰ ਕਹਿੰਦੇ ਸਲਾਮਾਂ ਆਪਣੇ।
ਤੇ ਇੱਥੇ ਪੈਂਦੀਆਂ ਸਾਹਮਣੇ ਕਿਰਨ ਹਨਾ। ਮੌਸਮ ਪੂਰਾ ਘੈਂਟ ਆ, ਠੰਡਾ ਠੰਡਾ। ਤੇ ਪਰ ਆਪਾਂ ਹਾਫ ਬਾਜੂ ਵਗੈਰਾ ਪਾ ਸਕਦੇ ਹਾਂ ਨਾ, ਠੀਕ ਹੈਗਾ।
ਚਲੋ ਬੱਸ ਅੱਡੇ ਤੋਂ ਦਿਨ ਫਿਰ ਆਪਾਂ
ਇੰਨਾ ਜ਼ਿਆਦਾ ਵੀ ਠੰਡ ਹੈ ਨਹੀਂ ਗੀ, ਪਰ ਮੁੜਕਾ ਵਗੈਰਾ ਨਹੀਂ ਆਉਂਦਾ, ਠੀਕ ਆ। ਸਵੇਰੇ ਠੰਡਾ ਹੈਗਾ ਹਨਾ, ਦੁਪਹਿਰੇ ਵੀ ਠੀਕ ਆ, ਪਰ ਮੁੜਕਾ ਨਹੀਂ ਆਉਂਦਾ ਇੱਥੇ।
ਆਪਣੇ ਟੈਂਪਰੇਚਰ ਕਾਫੀ ਜ਼ਿਆਦਾ ਗੱਲ ਹੋਈ ਸੀਗੀ ਤੇ ਮੌਸਮ ਇੱਥੇ ਸੋਹਣਾ ਹਨਾ। ਚਲੋ ਬੱਸ ਵਗੈਰਾ ਦਾ ਪਤਾ ਕਰਦੇ ਆ ਹਨਾ ਵੀ ਕਿੰਨੇ ਵਜੇ ਤੁਰਦੀ ਹੈ ਚੰਡੀਗੜ੍ਹ ਨੂੰ ਹਨਾ, ਕਿਉਂਕਿ ਵਾਪਸ ਜਾਣਾ ਅੱਜ ਆਪਾਂ। ਕਾਫੀ ਕੁਝ ਕਵਰ ਕਰ ਲਿਆ ਨਾ, ਤੇ ਬੱਸ ਵਗੈਰਾ ਦਾ ਪਤਾ ਕਰਕੇ ਫਿਰ ਖਾਣੇ ਪੀਣੇ ਹਨਾ, ਤੇ ਫਿਰ ਤੁਹਾਨੂੰ ਦੱਸਦੇ ਆ ਹਨਾ ਕੀ ਪ੍ਰਾਈਜ਼ ਵਗੈਰਾ। ਆਹ ਦਰਖਤ ਦੇਖੋ ਕਿੰਨੇ ਉੱਚੇ ਉੱਚੇ ਆ ਨਾ, ਇਹ ਤੁਹਾਨੂੰ ਉੱਥੇ ਵੀ ਦਿਖਾਏ ਸੀਗੇ ਆਪਾਂ ਹਿਮਾਚਲ 'ਚ ਜਦੋਂ ਡਲਹੌਜੀ ਗਏ ਸੀਗੇ। ਸਾਰੇ ਹਿਮਾਚਲ ਦੇ ਵਿੱਚ ਹੀ ਆ ਦੇਵਦਾਰ ਦਰਖਤ, ਉੱਚੇ ਕਾਫੀ ਹੁੰਦੇ ਆ, ਕਾਫੀ ਪੁਰਾਣੇ ਹੈਗੇ। ਸਾਹਮਣੇ ਬੁਕਿੰਗ ਕਾਊਂਟਰ ਆ, ਉੱਥੇ ਚੱਲਦੇ ਆ ਹਨਾ, ਜਾ ਕੇ ਪਤਾ ਕਰਦੇ ਆ ਕੀ ਆ ਪ੍ਰਾਈਸ ਵਗੈਰਾ ਸਾਰਾ। ਤੇ ਕਹਿੰਦੇ ਖਾਣਾ ਪੀਣਾ ਇੱਥੇ ਵੀ ਖੁੱਲੀਆਂ ਦੁਕਾਨਾਂ ਬੱਸ ਅੱਡੇ ਤੇ। ਕਾਊਂਟਰ ਬੰਦ ਆ ਹਲੇ, ਬਾਹਰੋਂ ਪਤਾ ਕਰਦੇ ਆ। ਪਿੱਛੇ ਆਪਣੇ ਨਾ ਓਲਡ ਬੱਸ ਸਟੈਂਡ ਆ ਤੇ ਉੱਥੋਂ ਪਤਾ ਕੀਤਾ ਸੀਗਾ, ਤੇ ਇੱਥੋਂ ਆਪਾਂ ਨੂੰ ਚੰਡੀਗੜ੍ਹ ਦੀ ਸਿੱਧੀ ਬੱਸ ਨਹੀਂ ਮਿਲਦੀ। ਉਹ ਕਹਿੰਦੇ ਵੀ ਇੱਥੋਂ ਤੁਸੀਂ ਪਹਿਲਾਂ ਜਾਓ ਸਿੱਧਾ ਨਿਊ ਬੱਸ ਸਟੈਂਡ ਸ਼ਿਮਲਾ, ਤੇ ਉੱਥੋਂ ਤੁਸੀਂ ਲੈ ਸਕਦੇ ਹੋਗੇ ਹਨਾ। ਸਿੱਧੀਆਂ ਚੰਡੀਗੜ੍ਹ ਨੂੰ ਜਾਂਦੀਆਂ ਨੇ, 24 ਘੰਟੇ ਚੱਲਦੀ ਆ ਸਰਵਿਸ, 24 ਘੰਟੇ ਆ। ਇੱਥੋਂ ਸਿਰਫ ਲੋਕਲ ਚੱਲਦੀ ਆ ਬੱਸ ਸਿਟੀ ਸਿਟੀ ਦੇ ਵਿੱਚ, ਸ਼ਿਮਲਾ ਦੇ ਵਿੱਚ। ਚਲੋ ਪਹਿਲਾਂ ਕੁਛ ਖਾ ਪੀ ਲਈਏ, ਦੇਖਦੇ ਹਾਂ ਜਾਂ ਮਾਲ ਰੋਡ ਚੱਲਦੇ ਹਾਂ, ਜੇ ਭੁੱਖ ਲੱਗੀ ਤਾਂ ਕੁਛ ਖਾ ਪੀ ਲਈਏ ਹਨਾ। ਤੇ ਵੀਰ ਨੇ ਪਹਾੜੀ ਚੜ੍ਹਨੀ ਆ ਨਾ, ਆ ਬੈਸਟ ਤਰੀਕਾ।
इस तरफ आसान लग रहा है थोड़ा सा,
ਹਾਂ,
ਇਹ ਕੀ ਬੈਗਰ ਪਾਇਆ ਹੋਇਆ?
ਇਹ ਬੈਕ ਗੇਅਰ ਆ, ਇਹਦੇ ਨਾਲ ਥਕਾਵਟ ਨਹੀਂ ਹੁੰਦੀ ਹੈ ਨਾ। ਦੇਖੋ ਸਰ,
थोड़ा सा कम महसूस हो रहा है।
ਬਾਕੀ ਇੱਧਰ ਪੌੜੀਆਂ ਚੜ੍ਹਨ ਨੂੰ ਸਹੀ ਆ।
ਤੇ ਬਾਜ਼ਾਰ ਤਕਰੀਬਨ ਸਾਰਾ ਬੰਦ ਹੀ ਆ ਨਾ, ਹਲੇ ਸਵੇਰ ਦੇ 7 ਵਜੇ ਆ, 9 ਵਜੇ ਤੱਕ ਖੁੱਲਦਾ ਸਾਰਾ ਬਾਜ਼ਾਰ। ਅਸੀਂ ਆਖਿਆ ਚੱਲ ਜਾਣ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਮਾਲ ਰੋਡ ਦਾ ਚੱਕਰ ਲਾ ਆਈਏ, ਤਾਂ ਚੱਲਿਆ ਨਹੀਂ, ਲੈਣਾ ਨਹੀਂ ਸੀ ਪੰਗਾ ਐਡਾ। ਬਾਕੀ ਤੁਹਾਨੂੰ ਰਾਤ ਵੀ ਦਿਖਾਤੀ ਸੀ ਨਾ ਟਨਲ। ਜੇ ਕਿਸੇ ਵੀਰ ਨੇ ਨਾ ਪੁਰਾਣੇ ਬੱਸ ਸਟੈਂਡ ਤੋਂ ਆਉਣਾ ਹਨਾ, ਤੇ ਇਹ ਸਭ ਤੋਂ ਨੇੜੇ ਹੀ ਪੈਂਦਾ ਹਨਾ। ਟਨਲ ਕ੍ਰਾਸ ਕਰਕੇ ਆਪਣਾ ਕਾਫੀ ਰਸਤਾ ਕੱਟਿਆ ਜਾਂਦਾ ਗਾ।
ਤੇ ਦੇਖਦੇ ਕੋਈ ਸ਼ਾਂਤ ਨੂੰ ਮਿਲ ਜੇ।
ਤੇ ਅੰਡਰਪਾਸ ਆ ਸਾਰੀ, ਇਹ ਤਕਰੀਬਨ ਹੋਊਗੀ ਹਨਾ 200 ਮੀਟਰ, 300 ਮੀਟਰ,
400-500, 400 तो होगी।
ਹਾਂ 300-400 ਮੀਟਰ ਹੋਊਗੀ ਸਾਰੀ ਲੰਮੀ ਇਹ। ਤੇ ਬਾਕੀ ਨੇੜੇ ਪੈਂਦਾ ਹਨਾ ਇਹ ਰਸਤਾ, ਨੇੜੇ ਪੈਂਦਾ ਪੂਰਾ ਰਸਤਾ। ਜੇ ਆਪਾਂ ਪਰੇ ਦੀ ਆਵਾਂਗੇ,
धर्मशाला से आने में मुश्किल से 20 मिनट, पहली बार में आधे घंटे लग जाएंगे, सेकेंड बार में 20 मिनट लगेंगे।
ਹਾਂ ਪਹਿਲੀ ਵਾਰ 'ਚ ਅੱਧਾ ਘੰਟਾ ਲੱਗ ਜਾਊਗਾ, ਹਾਂ। ਤੇ ਜੇ ਆਪਾਂ ਮਤਲਬ ਇੱਕ ਦੋ ਵਾਰੀ ਆ ਗਏ ਫਿਰ 15-20 ਮਿੰਟ ਲੱਗਣੇ ਸਾਰੇ। ਤੇ ਜੇ ਆਪਾਂ ਸਿੱਧਾ ਕਰਦੇ ਹਾਂ ਗੁਰਦੁਆਰਾ ਸਾਹਿਬ ਕੋਲ ਦੀ ਆਉਂਦੇ ਹਾਂ ਤੇ 1 ਕਿਲੋਮੀਟਰ ਜ਼ਿਆਦਾ ਰਸਤਾ ਪੈ ਜਾਂਦਾ ਆਪਾਂ ਨੂੰ, ਇਹ 'ਚ ਕੱਟਿਆ ਜਾਂਦਾ ਆਪਣਾ ਬਹੁਤ ਰਸਤਾ। ਆਹ ਲਓ ਵੀਰੇ, ਸ਼ਿਮਲੇ ਦੀ ਸਾਰੀ ਹਿਸਟਰੀ ਆ ਨਾ, ਵੀਡੀਓ ਰੋਕ ਕੇ ਆਪਾਂ ਪੜ੍ਹ ਲਿਓ ਸਾਰੀ। ਆਹ ਹਿੰਦੀ 'ਚ ਆ ਸਾਹਮਣੇ, ਆਹ ਇੱਧਰ ਇੰਗਲਿਸ਼ 'ਚ ਆ। ਸਵੇਰ ਦਾ ਮਾਲ ਰੋਡ ਦਾ ਵਿਊ ਵੇਖੋ।
ਤੇ ਇੱਥੇ ਸ਼ਿਮਲੇ ਦਾ ਇਤਿਹਾਸ ਲਿਖਿਆ ਹੋਇਆ ਵਾ, ਪੋਜ਼ ਕਰਕੇ ਪੜ੍ਹ ਲਓ ਤੁਸੀਂ ਜਿਵੇਂ ਲਿਖਿਆ।
ਚਲਿਏ।
ये सही है, मतलब न्यू बस स्टैंड से अगर देहरादून ऋषिकेश मिल जाएगा तो मज़ा ही आएगा मेरे को।
ਸਿੱਧੀ ਮਿਲ ਜਾਏਗੀ।
हाँ, चंडीगढ़ से जाना नहीं पड़ेगा।
ਸਵੇਰ ਦੇ 7:15 ਹੋ ਗਏ ਟਾਈਮ।
ਲਓ, ਸਵੇਰ ਦਾ ਵਿਊ ਵੇਖੋ ਮਾਲ ਰੋਡ ਦਾ। ਕਿਉਂ, ਸਹੀ ਆ ਨਾ ਸਾਰਾ? ਰਾਤ ਦਾ ਕੁਝ ਨਹੀਂ ਖਾਦਾ ਨਾ, ਤੇ ਚਲੋ ਹੁਣ ਖਾ ਪੀ ਲਈਏ ਚੱਲ ਕੇ। ਕਾਫੀ ਟਾਈਮ ਹੋ ਗਿਆ ਨਾ ਤੁਰੇ ਫਿਰਦੇ ਆ, ਰਾਤ ਵੀ ਤੁਰੇ ਫਿਰਦੇ ਸੀਗੇ। ਹੁਣ ਭੁੱਖ ਲੱਗੀ ਆ, ਹੁਣ ਕੁਝ ਖਾ ਪੀ ਲਈਏ ਪਹਿਲਾਂ। ਖਾ ਪੀ ਕੇ ਫੇਰ ਹੀ ਤੁਹਾਡੇ ਨਾਲ ਕਰਦੇ ਆ ਗੱਲ ਨੂੰ। ਚੱਲ ਵਿਊ ਇੰਜੋਏ ਕਰ ਲਓ। ਸਾਹਮਣੇ ਰੀਲਾਂ ਬਣੀ ਜਾਂਦੀਆਂ, ਸੈਲਫੀ ਪੁਆਇੰਟ।
ਇੱਧਰੋਂ ਜੇ ਕਿਸੇ ਨੇ ਫੋਟੋ ਸ਼ੂਟ ਕਰਾਉਣਾ ਹੋਵੇ ਉਰੇ ਖੜ ਕੇ, ਉਹ ਕੁੜੀਆਂ ਰੀਲਾਂ ਰੂਲਾਂ ਬਣਾਉਂਦੀਆਂ ਪਈਆਂ ਨੇ, ਸ਼ਿਮਲੇ ਦੀਆਂ ਲੋਕਲ ਹੀ ਲੱਗਦੀਆਂ ਨੇ। ਇੱਥੇ ਖੜ ਕੇ ਫੋਟੋ ਸ਼ੂਟੋ ਖਿੱਚ ਸਕਦੇ ਆ।
ਚਲੋ ਕਰਵਾ ਲਈ ਫੋਟੋ ਵਗੈਰਾ। ਸਾਹਮਣੇ ਰੀਲਾਂ ਵਗੈਰਾ ਬਣਾਈ ਜਾਂਦੀਆਂ ਲੋਕਲ ਕੁੜੀਆਂ।
कर लिया करो जिंदगी में।
ਲਓ ਜੀ, ਰਾਤ ਦਾ ਵਿਊ ਸੀਗਾ ਨਾ, ਸਾਰਾ ਫੁੱਲ ਹੀ ਸੀਗਾ ਤਕਰੀਬਨ ਮਾਲ ਰੋਡ ਆ ਇਹ। ਤੇ ਹੁਣ ਦੇਖੋ ਆਸੇ ਪਾਸੇ ਕੋਈ ਨਹੀਂ ਹੈਗਾ, ਦੁਕਾਨਾਂ ਰਾਤ ਪੂਰਾ ਭਰੀਆਂ ਪਈਆਂ ਸੀ, ਹੁਣ ਸਾਰਾ ਖਾਲੀ ਪਿਆ ਇੱਥੇ। ਹੁਣ ਤਕਰੀਬਨ ਸਵੇਰ ਦੇ 7:15 ਦਾ ਟਾਈਮ ਆ। ਲੋਕਲ ਵਗੈਰਾ ਇੱਥੇ ਸੈਰ ਵਗੈਰਾ ਹੀ ਕਰਦੇ ਆ ਹਨਾ। ਤੇ ਦੇਖੋ ਚਰਚ ਕਿੰਨਾ ਸੋਹਣਾ ਆ ਰਿਹਾ, ਸਾਰਾ ਖਾਲੀ ਪਿਆ। ਲੋਕ ਹੁਣ ਤਕਰੀਬਨ 11-12 ਵਜੇ ਉੱਠਣਗੇ ਨਾ। ਤੇ ਵੇਖੋ ਲੋਕਲ ਹੀ ਹੈ ਤਕਰੀਬਨ, ਕੋਈ ਕੋਈ ਉੱਠਦਾ ਸਾਡੇ ਵਾਂਗੂ ਇੰਨੇ ਸਾਜਰੇ। ਤੇ
और ये गंदा मत किया करो जो भी आते हो ये सब
ਹਾਂ, ਗੰਦਾ ਗੰਦਾ ਨਾ ਕਰੋ ਯਾਰ ਇਹਨੂੰ, ਸੋਹਣਾ ਨਹੀਂ ਲੱਗਦਾ ਫਿਰ।
साफ सफाई।
ਆ ਸਾਹਮਣੇ ਸਨਸੈਟ ਵਿਊ, ਤਾਂ ਖੜੇ ਸੀ ਕੱਲ ਰਾਤ ਆਪਾਂ, ਇੱਧਰ ਵੀ ਖੜੇ ਸੀ, ਇੱਧਰ ਵੀ ਬੈਠੇ ਸੀਗੇ। ਸਾਹਮਣੇ ਚਰਚ ਆ, ਇਹਦੇ ਨਾਲ ਦੀ ਰਸਤਾ ਜਾਂਦਾ ਜਿਹੜਾ ਜਾਖੂ ਟੈਂਪਲ ਨੂੰ ਜਾਂਦਾ। ਦੇਖੋ ਉੱਪਰ, ਕੱਲ ਤਾਂ ਬੁਰਾ ਹਾਲ ਹੋ ਗਿਆ ਸੀਗਾ। ਦੇਖੋ ਉਹੀ ਰਸਤਾ ਨਾ ਰਾਤ ਵਾਲਾ। ਆ ਇੰਦਰਾ ਗਾਂਧੀ ਦੀ ਫੋਟੋ ਸਾਹਮਣੇ, ਤੇ ਇੱਧਰ ਗਾਂਧੀ ਦੀ ਆ।
ਲਓ ਵੀਰੇ, ਲੱਕੜ ਬਾਜ਼ਾਰ ਦੀ ਐਂਟਰੀ ਕਰਤੀ ਆਪਾਂ। ਤੇ ਚਲੋ ਹੁਣ ਭੁੱਖ ਲੱਗੀ ਸੀ, ਚੱਲਦੇ ਆਂ ਸਾਹਮਣੇ ਸ਼ੇਰੇ ਪੰਜਾਬ ਢਾਬਾ, ਪਤਾ ਕਰਦੇ ਆ ਇਹਨਾਂ ਤੋਂ ਹਨਾ। ਜੇ ਓਪਨ ਹੋਇਆ ਤਾਂ ਫਿਰ ਕੁਝ ਖਾ ਪੀ ਲਵਾਂਗੇ ਹਨਾ, ਨਹੀਂ ਫਿਰ ਕਿਤੇ ਹੋਰ ਚੱਲ ਪੜਾਂਗੇ। ਵੈਸੇ ਇਸ ਟਾਈਮ ਸਾਰਾ ਬਾਜ਼ਾਰ ਬੰਦ ਆ ਲੱਕੜ ਬਾਜ਼ਾਰ, ਤੇ ਇਹ ਵੀ ਬੰਦ ਹੀ ਲੱਗਦਾ, ਇਹ ਵੀ ਬੰਦ ਹੀ ਆ, ਬੰਦ ਆ ਵੀ। ਲਓ ਸ਼ੇਰੇ ਪੰਜਾਬ ਵੀ ਬੰਦ ਹੈਗਾ। ਚਲੋ ਅੱਗੇ ਜੀ ਨਾ ਇਹ ਰੈਸਟੋਰੈਂਟ ਬੰਦ ਆ, ਨਹੀਂ ਤਾਂ ਨਾ ਆਪਾਂ ਇੱਥੇ ਹੀ ਖਾਂਦੇ, ਕਿਉਂਕਿ ਪ੍ਰਾਈਸ ਵਗੈਰਾ ਠੀਕ ਹੈ ਇਹਨਾਂ ਦਾ ਨਾ, ਬਾਕੀ ਸਾਰੇ ਥਾਂ ਮਹਿੰਗਾ ਹੀ ਆ। ਇਹ ਜਿਵੇਂ ਆਹ ਦੋ ਆਲੂ ਪਰਾਠਾ, ਦਹੀਂ ਤੇ ਮੱਖਣੀ 80 ਰੁਪਏ ਦੀ ਮਿਲਦੀ ਆ। ਤੇ ਚਲੋ ਟਾਈਮਿੰਗ ਵਗੈਰਾ ਦੇਖੀ ਆ, 10 ਵਜੇ ਖੁੱਲ੍ਹਣਾ ਨਾ, ਕਾਫੀ ਲੇਟ ਹੋ ਜਾਣਾਗਾ।
10 बजे।
ਚਲੋ ਚੱਲਦੇ ਆ ਅੱਗੇ ਨਾ, ਕਿਤੇ ਹੋਰ ਖਾਂਦੇ ਆ ਪੀਂਦੇ ਫਿਰ। ਲਓ ਆਪਣੀ ਆ ਗਈ ਲੋਕਲ ਮਾਰਕੀਟ ਸਾਰੀ ਨਾ, ਤੇ ਸਾਰੇ ਬ੍ਰਾਂਡ ਵਗੈਰਾ ਸਾਰੇ ਇੱਥੇ ਹੀ ਨੇਗੇ। ਲੱਕੜ ਬਾਜ਼ਾਰ 'ਚ ਇਕੱਲਾ ਮਤਲਬ ਲੱਕੜ ਦਾ ਹੀ ਸਮਾਨ ਆ, ਤੇ ਇੱਥੇ ਸਾਰੇ ਬ੍ਰਾਂਡ ਨੇ।
माल रोड
ਤੇ ਇਹ ਲੋਅਰ ਬਾਜ਼ਾਰ ਆ ਸਾਰਾ, ਤੇ ਜਿਹੜਾ ਉੱਪਰ ਸੀ ਉਹ ਲੱਕੜ ਬਾਜ਼ਾਰ ਆ।
लोअर बाजार।
ਸਾਹਮਣੇ ਦੇਖੋ ਲੋਅਰ ਬਾਜ਼ਾਰ ਕਹਿੰਦੇ ਆ। ਤੇ ਇੱਥੇ ਦੇਖਦੇ ਆ ਜੇ ਕੋਈ ਸ਼ਾਪ ਵਗੈਰਾ ਖੁੱਲੀ ਹੋਈ ਹੈ ਨਾ, ਚੱਲ ਕੇ ਖਾ ਪੀ ਲਈਏ ਕੁਛ ਨਾ ਕੁਛ। ਉੱਪਰ ਤਾਂ ਬੰਦ ਆ ਕਿਉਂਕਿ ਮਾਲ ਰੋਡ ਲੇਟ ਖੁੱਲਦਾ ਨਾ, ਇਹ ਵੀ ਵੈਸੇ ਲੇਟ ਹੀ ਖੁੱਲਦਾ। ਆਹ ਦੇਖੋ 1873 ਦੀ ਸ਼ਾਪ ਆ, ਤੇ ਕਾਫੀ ਪੁਰਾਣੀਆਂ ਨੇ ਨਾ। ਚਲੋ ਦੇਖਦੇ ਆ, ਵੈਸੇ ਤਾਂ ਇਹ ਵੀ ਬੰਦ ਹੀ ਆ ਨਾ, ਕਿਉਂਕਿ ਸਾਰੇ ਸਾਰੇ ਕਾਫੀ। ਦੇਖੋ ਮਾਲ ਰੋਡ ਦੇ ਵਿੱਚ ਕਿੰਨੀ ਸੋਹਣੀ ਕਲਾਕਾਰੀ ਕੀਤੀ ਵੀ ਆ ਨਾ। ਤੇ ਆਹ ਦੇਖੋ, ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਤਾਹਾਂ ਲੱਕੜ ਬਾਜ਼ਾਰ ਨਾ, ਚਰਚ ਆ, ਆਹ ਜਿਹੜਾ ਮਿਡਲ ਬਾਜ਼ਾਰ ਕਹਿੰਦੇ ਆ ਇਹਨੂੰ। ਤੇ ਆਹ ਖੱਬੇ ਹੱਥ ਚੱਲਦੇ ਆ ਲੋਅਰ ਬਾਜ਼ਾਰ ਹਨਾ, ਜਿਹਨੂੰ ਪਰੌਠੇ ਵਾਲੀ ਗਲੀ ਕਹਿੰਦੇ ਆ। ਇੱਥੇ ਸਾਰਾ ਕੁਝ ਖਾਣ ਪੀਣ ਨੂੰ ਮਿਲ ਜੂਗਾ, ਜੇ ਕਿਸੇ ਨੇ ਆਉਣਾ ਪਰੌਠੇ ਵਾਲੀ ਗਲੀ 'ਚ ਆ ਜਾਓ। ਕੀ ਖਾਣਾ?
छोला भटूरा खाते हैं वहाँ पे, दिख तो रहा है वहाँ पे।
ਇੱਥੇ ਚੱਲੀਏ, ਚਲੋ ਦੇਖਦੇ ਹਾਂ ਕੀ ਮਿਲਦਾ, ਫਿਰ ਤੁਹਾਨੂੰ ਦਿਖਾਉਂਦੇ ਆ। ਆ ਵੀਰੇ ਪਰੌਠੇ ਵਾਲੀ ਗਲੀ 'ਚ ਸਾਨੂੰ ਪਰੌਠੇ ਮਿਲ ਗਏ, ਆ ਲੈਣ ਦੋ ਫਿਰ ਦੱਸਦੇ ਹਾਂ ਕਿੱਦਾਂ ਦਾ ਖਾਣ ਪੀਣ ਦੇ ਵਿੱਚ ਨਾ। ਮਿਕਸ ਪਰੌਠੇ ਕਰਾਏ ਆ। ਆ ਪਿੱਛੇ ਵਿਊ ਆ।
ਮਿਕਸ ਪਰੌਂਠਾ 40।
ਦੀ ਗੱਲ ਕਰੀਏ ਤਾਂ ਮਿਕਸ ਪਰਾਠਾ 40 ਦਾ ਪੈਣਾ, ਜੇ ਪਨੀਰ ਪਰਾਠਾ ਲੈਂਦੇ ਆ ਤਾਂ 50 ਰੁਪਏ ਦਾ ਪਊਗਾ। ਤੇ ਬਾਕੀ ਟੇਸਟ ਤੁਹਾਨੂੰ ਦੱਸਦੇ ਆ, ਕਿਉਂਕਿ ਘੁੰਮਿਆ ਫੇਰੀ ਜਾਣਾ, ਪਹਿਲਾਂ ਪੇਟ ਪੂਜਾ ਫੇਰ ਕੰਮ ਦੂਜਾ, ਪਹਿਲਾਂ ਖਾ ਪੀ ਲਈਏ ਨਾ, ਫੇਰ ਚੱਲਦੇ ਆ ਅੱਗੇ। ਅੱਜ ਵਾਪਸ ਵੀ ਜਾਣਾ, ਟਾਈਮ ਸਾਡੇ ਕੋਲ ਥੋੜ੍ਹਾ ਖਿੱਚਵਾਂ ਹੀ ਹੈਗਾ। ਦੇਖੋ ਪਹਿਲਾਂ ਇੱਥੇ ਖਾ ਪੀ ਲਈਏ, ਜੇ ਰਸਤੇ 'ਚ ਕੁਛ ਮਿਲਿਆ ਫਿਰ ਤੁਹਾਨੂੰ ਦਿਖਾ ਦਾਂਗੇ, ਨਹੀਂ ਇਸ ਤੋਂ ਬਾਅਦ ਸਿੱਧਾ ਹੀ ਚੱਲਾਂਗੇ ਆਪਾਂ ਨਾ ਓਲਡ ਬੱਸ ਸਟੈਂਡ। ਚਲੋ ਖਾ ਪੀ ਲਈਏ, ਆ ਲੈਣ ਦੋ ਪਰੌਠਾ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਦਾ ਪਰੌਠਾ। ਵੀਰੇ ਪਰੌਠਾ ਆ ਗਿਆ, ਦੇਖਣ ਨੂੰ ਘੈਂਟ ਲੱਗਦਾ ਜਮੀ ਹਨਾ। ਬਾਕੀ ਖਾ ਕੇ ਦੱਸਦੇ, ਨਾਲ ਮੱਖਣ ਵਗੈਰਾ ਆ ਗਿਆ।
ਦੇਖ ਲਓ, ਖਾ ਲਓ ਤੁਸੀਂ ਵੀ। 40 ਰੁਪਏ 'ਚ ਠੀਕ ਆ ਸ਼ਿਮਲੇ ਦੇ ਵਿੱਚ, ਨਾਲ ਅਮੂਲ ਮੱਖਣ। ਪਰੌਠਾ ਵੀਰੇ ਸੱਚੀ ਟੇਸਟੀ ਆ ਨਾ, ਦੇਖੋ ਵਿੱਚੋਂ ਤੁਹਾਨੂੰ ਸਟੱਫ ਵਗੈਰਾ ਦਿਖਾਉਂਦੇ ਆ, ਬਹੁਤ ਟੇਸਟੀ ਆ। ਪਨੀਰ ਆ, ਗੋਭੀ ਆ ਨਾ, ਆਲੂ ਆ, ਪਿਆਜ਼ ਆ, ਸਾਰੀ ਚੀਜ਼ ਪਾਈ ਹੋਈ ਆ।
मक्खन।
ਮੱਖਣ ਤਾਂ ਹੈਗਾ ਹੀ ਅਮੂਲ ਦਾ, ਨਾਲ ਚਾਹ। ਬਸ ਬਾਈ, ਧੰਨਵਾਦ। ਤੇ ਜੇ ਸਾਰੇ ਸਾਰੇ ਖਾਣਾ ਤਾਂ ਬਸ ਆਹੀ ਸ਼ਾਪ ਖੁੱਲੀ ਆ, ਬਾਕੀ ਸਭ ਨੇ 8 ਵਜੇ ਖੋਲ੍ਹਣੀ ਆ ਨਾ।
बनाने लगा शायद, हम लोग के लिए बनाने लगा, मना।
ਤੇ ਬਹੁਤ ਘੈਂਟ ਬਣੀ ਹੋਈ ਚੀਜ਼ ਇਹ, ਖਾ ਲਿਓ, ਬਹੁਤ ਘੈਂਟ ਬਣੀ ਹੋਈ ਹੈ ਨਾ। ਇੰਨੀ ਸਾਜਰੇ ਜੇ ਕਿਸੇ ਨੇ ਖਾਣਾ ਪੀਣਾ, ਹੋਰ ਆਪਸ਼ਨ ਹੈ ਨਹੀਂ ਸੀਗੀ ਪਰੌਠਾ। ਮੈਂ ਪਰੌਠਾ ਠੀਕ ਆ, ਨਾਲੇ ਹੈਵੀ ਦਾ ਹੈਵੀ ਆ, ਸਹੀ ਆ। ਹਾਂ, ਸਾਰੀ ਫੂਡ ਸਟਰੀਟ ਆ ਨਾ ਸਾਰਾ ਇੱਥੇ, ਜੇ ਕਿਸੇ ਨੇ ਖਾਣਾ ਪੀਣਾ, ਪਰ ਉਹੀ 10 ਵਜੇ ਖੁੱਲਦੇ ਆ। ਆਪਾਂ ਪਰੌਠੇ ਵਾਲੀ ਗਲੀ 'ਚ ਪਰੌਠੇ ਖਾ ਲਏ। ਚਲੋ ਹੁਣ ਚੱਲਦੇ ਆ ਨਾ, ਚੱਲੀਏ, ਚਲੋ ਚੱਲਦੇ ਆ ਹੁਣ। ਆ ਸਾਹਮਣੇ ਐਮਰਜੈਂਸੀ ਪੁਲਿਸ ਵਗੈਰਾ ਖੜੀ ਆ। ਹੋਰ ਦਫ਼ਤਰ ਨਜ਼ਾਰਾ ਲੋਕ ਨਾ ਇੰਨਾ ਮਾਲ ਡੇਲੀ ਢੋਂਦੇ ਆ, ਤੇ ਸਾਡੇ ਕਰਕੇ ਤਾਂ ਤੁਰਿਆ ਵੀ ਨਹੀਂ ਜਾਂਦਾ। ਆ ਖਾ ਕੇ ਨਾ ਪਰੌਠੇ ਖਾ ਕੇ, ਪਰੌਠੇ ਚਾਹ ਪੀ ਕੇ ਹੁਣ ਤੁਰਿਆ ਨਹੀਂ ਜਾਂਦਾ।
ਸਾਡੇ ਕੋਲ ਆਪਣਾ ਵਜਨ ਨਹੀਂ ਭਾਰ ਚੱਲਿਆ ਜਾਂਦਾ, ਸੈੱਟ ਹੋਏ ਫਿਰਦੇ ਆ।
ਚਲੋ ਚਲੋ, ਖਾ ਲਏ ਪਰੌਠੇ, ਬਹੁਤ ਟੇਸਟੀ ਸੀਗੇ, ਇੱਕ ਨੰਬਰ ਸੀਗੇ ਹਨਾ। ਪ੍ਰਾਈਸ ਵੀ ਠੀਕ ਸੀ, 40 ਰੁਪਏ ਪਰੌਠੇ ਦਾ। ਬਸ ਹੁਣ ਚੱਲਦੇ ਆ ਸਿੱਧਾ, ਟਾਈਮ ਸਾਡਾ ਹੋਇਆ ਹੀ ਪਿਆ ਨਾ। ਆ ਪੁੱਛ ਲਓ ਬਾਈ ਨੂੰ, ਜਾਊਗਾ ਰਸਤਾ?
ये कहाँ जाएगा भैया? ये कहाँ जाएगा? टनल के पास चला जाएगा ये?
ਵਹੀ ਜਾਏਗਾ। ਚਲੋ ਵੀਰੇ, ਰਸਤਾ ਦੇਖਦੇ ਸੀ ਵੀ ਸ਼ਾਰਟਕਟ ਵੱਜੇ, ਪਰ ਹੈ ਨਹੀਂ, ਉੱਥੋਂ ਦੀ ਜਾਣਾ ਪੈਣਾ ਹੈਗਾ। ਸਾਡੇ ਕੋਲ 1 ਘੰਟਾ, ਪਹੁੰਚਦੇ ਆ ਫਿਰ ਮਿਲਦੇ ਆ ਸਿੱਧਾ ਜਾ ਕੇ ਨਾ ਉੱਥੇ। ਆ ਬੱਸ ਤੇ ਆਏ ਸੀਗੇ ਆਪਾਂ ਨਾ ਓਲਡ ਬੱਸ ਸਟੈਂਡ ਤੋਂ, 10 ਰੁਪਏ ਲੱਗੇ ਆ ਨਿਊ ਬੱਸ ਸਟੈਂਡ ਦੀ ਆਉਣ ਦੀ ਖਾਤਰ ਨਾ। ਤੇ ਬਾਕੀ ਆਪਾਂ ਜਿਹੜੀ ਹੈ ਨਾ ਟੋਏ ਟ੍ਰੇਨ ਦੀ ਗੱਲ ਕਰੀਏ, ਜਿਹਨੇ ਇੱਥੋਂ ਵਾਪਸ ਜਾਣਾ ਹਨਾ ਕਾਲਕਾ ਦੀ ਖਾਤਰ, ਤੇ ਉਹ ਤਕਰੀਬਨ ਇੱਥੋਂ 11 ਵਜੇ ਸੁਬਾਹ ਤੁਰ ਪੈਂਦੀਆਂ ਨੇ ਤੇ ਸ਼ਾਮ ਦੀ ਲਾਸਟ ਟ੍ਰੇਨ ਆ 6:30 ਵਜੇ ਦੀ। ਪਹਿਲੀ 11 ਵਜੇ ਦੀ ਹੈਗੀ, 30 ਰੁਪਏ ਟਿਕਟ ਪ੍ਰਾਈਸ ਉਹਦਾ ਇੱਥੋਂ ਸਿੱਧਾ ਕਾਲਕਾ ਦਾ। ਇਸ ਤੋਂ ਬਾਅਦ ਸਾਰੀਆਂ ਦੇ 50-50 ਰੁਪਏ ਕਿਰਾਇਆ ਹਨਾ। ਬੱਸ ਦਾ ਤੁਹਾਨੂੰ ਦੱਸ ਦਾਂਗੇ, ਪਹਿਲੀ 11 ਵਜੇ ਤੁਰਦੀ ਹੈਗੀ ਟ੍ਰੇਨ ਆ ਜਿਹੜੀ, ਤੇ ਇਸ ਤੋਂ ਬਾਅਦ ਤੁਰਦੀ ਹੈਗੀ 2:30 ਵਜੇ, ਫਿਰ 3:30, ਫਿਰ 4:45, ਫਿਰ 5:45, ਲਾਸਟ 6:30 ਤੁਰਦੀ ਹੈ ਇੱਥੋਂ ਟ੍ਰੇਨ। ਤਕਰੀਬਨ 7 ਟ੍ਰੇਨਾਂ ਤੁਰਦੀਆਂ ਇੱਥੋਂ, ਡੇਲੀ ਟ੍ਰੇਨਾਂ ਨੇ ਉਹ। ਤੇ ਬਾਕੀ ਪ੍ਰਾਈਸ ਵਗੈਰਾ ਇੱਥੋਂ ਪਤਾ ਕਰਦੇ ਆ ਜਿਹੜੀ ਇੱਥੋਂ ਸਿੱਧੀ ਚੰਡੀਗੜ੍ਹ ਨੂੰ, ਕਿਉਂਕਿ ਆਪਾਂ ਇੱਥੋਂ ਜਾਣਾ ਬੱਸ ਤੇ ਵਾਪਸੀ, ਕਿਉਂਕਿ ਟ੍ਰੇਨ ਦੇ ਉੱਤੇ 5 5.5 ਘੰਟੇ ਲੱਗ ਜਾਂਦੇ ਆ ਨਾ। ਤੇ ਇੱਥੋਂ ਦੇਖਦਾ ਕਿੰਨਾ ਟਾਈਮ ਲੱਗਦਾ ਹਨਾ। ਐਕਸਪੀਰੀਅੰਸ ਵੱਖੋ ਵੱਖਰੇ ਕਰਨੇ ਚਾਹੀਦੇ ਆ। ਤੇ ਪਤਾ ਕਰਦੇ ਆ ਪ੍ਰਾਈਸ ਵਗੈਰਾ ਹਨਾ ਬੱਸ ਦਾ, ਤੇ ਫਿਰ ਤੁਹਾਨੂੰ ਦੱਸਦੇ ਆ। ਬਾਕੀ ਹੈ ਨਾ, ਹਾਂ ਸ਼ਿਮਲਾ ਦਾ ਜਿਹੜਾ ਨਿਊ ਬੱਸ ਸਟੈਂਡ ਅੰਦਰੋਂ, ਬਾਹਰ ਤਾਂ ਚਲੋ ਬੱਸਾਂ ਵਗੈਰਾ ਖੜੀਆਂ, ਅੰਦਰੋਂ ਦੇਖ ਲਓ ਇਦਾਂ ਦਾ ਬਣਿਆ ਹੋਇਆ।
ਚਲੋ ਦੇਖ ਹੀ ਲਿਆ ਤੁਸੀਂ ਨਾ ਬੱਸ ਅੱਡਾ, ਕਰ ਲਈਏ ਟਿਕਟ ਵਗੈਰਾ, ਪ੍ਰਾਈਸ ਦਾ ਪਤਾ, ਫਿਰ ਚੱਲਦੇ ਆਂ। ਫਿਰ ਤੁਹਾਨੂੰ ਸਾਰੇ ਪ੍ਰਾਈਸ ਵਗੈਰਾ ਦੱਸਦੇ ਆ ਨਾ, ਪਤਾ ਕਰ ਲਈਏ ਪਹਿਲਾਂ ਆਪਾਂ।
ਮਾਏ ਨੀ ਮੇਰੀਏ ਸ਼ਿਮਲੇ ਦੀ ਰਾਹੇਂ, ਚੰਬਾ ਕਿਤਨੀ ਕੁ
ਦੂਰ ਹੈ,
ਚੰਬਾ ਕਿਤਨੀ
ਕੁ ਦੂਰ ਹੈ।
ਓ ਸ਼ਿਮਲੇ ਨੀ ਬਸਣਾ, ਕਸੌਲੀ ਨੀ ਬਸਣਾ, ਸ਼ਿਮਲੇ ਨੀ ਬਸਣਾ, ਕਸੌਲੀ ਨੀ ਬਸਣਾ, ਚੰਬੇ ਜਾਣਾ ਜ਼ਰੂਰ।
ਲਓ ਵੀਰੇ, ਰਸਤੇ ਦੇ ਵਿੱਚ ਰੁਕੇ ਸੀ ਨਾ, 5 ਕੁ ਮਿੰਟ ਦਾ ਬ੍ਰੇਕ ਆ। ਆਹ ਬੱਸ ਸੀਗੀ ਆਪਣੀ ਤੇ ਉੱਥੋਂ ਤਕਰੀਬਨ 9:30 ਤੁਰੇ ਸੀਗੇ ਹਨਾ। ਤੇ ਦੇਖਦੇ ਆ, 4 ਕੁ ਘੰਟੇ ਕਿਹਾ ਹਨਾ ਇਹਨਾਂ ਨੇ ਵੀ 4 ਘੰਟੇ ਲੱਗਣਗੇ ਤੇ ਚੰਡੀਗੜ੍ਹ ਪਹੁੰਚਣ ਦੇ ਹਨਾ। ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਤਕਰੀਬਨ 245 ਕੁ ਰੁਪਏ ਇੱਕ ਪਰ ਪਰਸਨ ਲੱਗੇ ਹਨਾ ਆਪਣੇ। ਤੇ ਟ੍ਰੇਨ ਨਾਲੋਂ ਹੈ ਮਹਿੰਗਾ, ਪਰ ਛੇਤੀ ਲਾ ਦੂਗੀ। 3.5, 4 ਘੰਟਿਆਂ ਦਾ ਟਾਈਮ ਦੱਸਿਆ ਇਹਨਾਂ ਨੇ ਆਪਾਂ ਨੂੰ ਵੀ ਲੱਗੂਗਾ। ਚਲੋ ਇੱਥੇ ਵੀ ਕੁਝ ਖਾ ਪੀ ਲਈਏ ਨਾ ਆਪਾਂ, ਤੁਹਾਨੂੰ ਪਤਾ ਖਾਣ ਪੀਣ ਨੂੰ ਤਾਂ ਆਪਾਂ ਪਹਿਲਾਂ ਹੀ ਹੁੰਦੇ ਆ ਤੇਜ਼ ਹੀ। ਤੇ ਬਾਕੀ ਵੀਰੇ ਹਨਾ, ਜਿੱਦਾਂ ਪੰਜਾਬ ਦੇ ਵਿੱਚ ਕਾਫੀ ਗਰਮੀ ਹੈ ਨਾ, ਵੱਧ ਗਈ ਹੈ ਨਾ, ਤੇ ਹੁਣ ਵੀ ਪਤਾ ਲੱਗਿਆ ਵੀ ਹਨਾ 49 ਡਿਗਰੀ ਟੈਂਪਰੇਚਰ ਵਗੈਰਾ ਹੋ ਗਿਆ ਨਾ, 50 ਟੱਚ ਆਲਮੋਸਟ ਹਨਾ। ਤੇ ਆਹ ਦੇਖੋ ਨਾ ਕਿੰਨੇ ਦਰਖਤ ਨੇ, ਆਪਾਂ ਨੂੰ ਇੱਥੇ ਭੱਜਣ ਦੀ ਲੋੜ ਹੀ ਨਹੀਂ। ਜੇ ਪੰਜਾਬ ਦੇ ਵਿੱਚ ਆਪਾਂ ਦਰਖਤ ਵਗੈਰਾ ਬਹੁਤ ਕੱਟ ਚੁੱਕੇ ਹਨਾ, ਤੇ ਉਹਦਾ ਕਰਕੇ ਵੱਧ ਤੋਂ ਵੱਧ ਦਰਖਤ ਲਾਓ ਹਨਾ, ਕਿਉਂਕਿ ਦਿਨੋਂ ਦਿਨ ਹਰੇਕ ਮਹੀਨੇ ਹਨਾ ਟੈਂਪਰੇਚਰ ਅਪ ਹੀ ਹੋ ਰਿਹਾ ਹਨਾ, ਡਾਊਨ ਨਹੀਂ ਹੋ ਰਿਹਾ, ਹਰੇਕ ਮਹੀਨੇ ਵਧ ਹੀ ਰਿਹਾ। ਤੇ ਇੱਥੇ ਵੀ ਤਕਰੀਬਨ ਹਨਾ 30 ਡਿਗਰੀ ਟੱਚ ਕਰ ਗਿਆ ਸੀਗਾ। ਤੇ ਰਾਤ ਨੂੰ ਜ਼ਰੂਰ ਹਨਾ 13 ਡਿਗਰੀ ਟੈਂਪਰੇਚਰ ਸੀਗਾ, ਤੇ ਦਿਨੇ ਤਾਂ ਇੱਥੇ ਵੀ 20, 22, 25 ਡਿਗਰੀ ਟੈਂਪਰੇਚਰ ਹੋ ਜਾਂਦਾ। ਤੇ ਚਲੋ ਚੱਲਦੇ ਹਾਂ ਥੋੜ੍ਹਾ ਜਿਹਾ ਇੱਥੇ ਖਾ ਪੀ ਕੇ ਫਿਰ ਚੰਡੀਗੜ੍ਹ ਹਨਾ ਪਹੁੰਚ ਕੇ ਤੁਹਾਨੂੰ ਦੱਸਦੇ ਹਾਂ ਕਿੰਨਾ ਕੁ ਟਾਈਮ ਲੱਗਿਆ ਆਪਣਾ। ਵੀਰੇ ਫਾਈਨਲੀ ਆਪਾਂ ਨਾ ਚੰਡੀਗੜ੍ਹ ਪਹੁੰਚ ਗਏ ਹਾਂ, ਤਕਰੀਬਨ 4 ਕੁ ਘੰਟੇ ਲੱਗਿਆ ਬੱਸ ਨੂੰ ਹਨਾ, ਤੇ ਰਾਈਟ ਟਾਈਮ ਹੀ ਪਹੁੰਚੀ ਹੈਗੀ। ਤੇ ਜੇ ਗਰਮੀ ਦੀ ਗੱਲ ਕਰੀਏ ਤਾਂ ਬੁਰਾ ਹਾਲ ਆ।
ਸ਼ਿਮਲੇ ਯਾਦ ਆਉਂਦੀ ਪਈ ਆ ਬਾਈ ਹੁਣ। ਰਜਾਈਆਂ ਲੈ ਕੇ ਸੁੱਤੇ ਸੀ ਰਾਤੀ।
ਰਾਤੀ ਰਜਾਈ ਲੈ ਕੇ ਪਏ ਆਂਗੇ ਤੇ ਅੱਜ ਹੁਣ ਬੁਰਾ ਹਾਲ ਆ, ਕੱਪੜੇ ਆ ਜਿਹੜੇ ਇਹ ਵੀ ਲਾਹੁਣ ਨੂੰ ਜੀ ਕਰੀ ਜਾਂਦਾ। ਚਲੋ ਬਹੁਤ ਬੁਰਾ ਹਾਲ ਆ ਨਾ।
ਬੁਰਾ ਹਾਲ ਆ ਬਾਈ।
ਚਲੋ ਇੱਥੋਂ ਫੜਦੇ ਆ ਹਨਾ ਬੱਸ ਵਗੈਰਾ, ਫਿਰ ਚੱਲਦੇ ਆਂਗੇ। ਤੇ ਵੀਡੀਓ ਵਧੀਆ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਹਨਾ, ਤੇ ਕਿਉਂਕਿ ਬਹੁਤ ਘੈਂਟ ਘੈਂਟ ਕੰਟੈਂਟ ਔਨ the ਵੇ ਆ। ਤੇ thank you, ਧੰਨਵਾਦ, ਬਾਏ ਬਾਏ।